ਪੰਜਾਬ ਪ੍ਰਦੂਸ਼ਣ ਬੋਰਡ ਵੱਲੋਂ ਸੈਲੂਨ ਮਾਲਕਾਂ ਨੂੰ NOTICE ਭੇਜਿਆ ਗਿਆ ਹੈ। ਇਸ NOTICE ਰਾਹੀਂ ਉਹਨਾਂ ਨੇ ਸੈਲੂਨ ਦੁਆਰਾ ਫੈਲਾਏ ਜਾ ਰਹੇ ਪੋਲਿਊਸ਼ਨ ਬਾਰੇ ਜਵਾਬ ਮੰਗਿਆ ਅਤੇ ਜਵਾਬ ਨਾ ਦੇਣ ਦੀ ਸੂਰਤ ਵਿੱਚ ਸੈਲੂਨ ਦੇ ਪਾਣੀ ਅਤੇ ਬਿਜਲੀ ਦੇ ਕਨੈਕਸ਼ਨ ਕੱਟੇ ਜਾਣ ਦੀ ਵੀ ਚੇਤਾਵਨੀ ਦਿੱਤੀ ਗਈ ਹੈ। ਪੰਜਾਬ ਪ੍ਰਦੂਸ਼ਣ ਬੋਰਡ ਨੇ ਪੰਜਾਬ ਦੇ ਵੱਡੇ ਸ਼ਹਿਰਾਂ ਦੇ ਵਿੱਚ ਚੱਲ ਰਹੇ ਸੈਲੂਨ ਦੇ ਮਾਲਕਾਂ ਨੂੰ NOTICE ਭੇਜ ਕੇ ਉਹਨਾਂ ਦੇ ਵੱਲੋਂ ਫੈਲਾਏ ਜਾ ਰਹੇ ਪ੍ਰਦੂਸ਼ਣ ਬਾਰੇ ਜਾਣਕਾਰੀ ਮੰਗੀ ਹੈ। ਕਿਹਾ ਗਿਆ ਕਿ ਅਜੋਕੇ ਆਧੁਨਿਕ ਯੁੱਗ ਵਿੱਚ ਸੈਲੂਨ ਦੇ ਵਿੱਚ ਮੇਕਅਪ ਅਤੇ ਕਟਿੰਗ ਵਗੈਰਾ ਕਰਵਾਉਣ ਦੇ ਲਈ ਲੋਕਾਂ ਦੀ ਸੰਖਿਆ ਦਿਨੋ ਦਿਨ ਵੱਧ ਰਹੀ ਹੈ। ਨਤੀਜਾ ਕਲਰ ਦੇ ਵਿੱਚ ਇਸਤੇਮਾਲ ਕੀਤੀ ਜਾਣ ਵਾਲੀ ਡਾਈ ਅਤੇ ਹੋਰ ਕੈਮੀਕਲ ਜਲ ਪ੍ਰਦੂਸ਼ਣ ਫੈਲਾ ਰਹੇ ਨੇ। ਨਾਲ ਹੀ ਹਵਾ ਵਿੱਚ ਕੱਟੇ ਹੋਏ ਵਾਲ ਪ੍ਰਦੂਸ਼ਣ ਦਾ ਕਾਰਨ ਬਣ ਰਹੇ ਨੇ। ਬੋਰਡ ਨੇ ਕਿਹਾ ਕਿ ਅਜੋਕੇ ਸਮੇਂ ਦੇ ਵਿੱਚ ਇਹ ਗੱਲ ਬੇਸ਼ੱਕ ਸੁਣਨ ਦੇ ਲਈ ਅਜੀਬ ਲੱਗੇ, ਪਰ ਇਹ ਸੱਚ ਹੈ ਕਿ ਅਜਿਹਾ ਹੋ ਰਿਹਾ। ਬੋਰਡ ਦੀਆਂ ਟੀਮਾਂ ਵੱਲੋਂ ਕੀਤੀ ਗਈ ਅਚਨਚੇਤ ਚੈਕਿੰਗ ਦੌਰਾਨ ਇਹ ਸਭ ਸਾਹਮਣੇ ਆਇਆ ਕਿ ਇਸ ਮਾਮਲੇ ਵਿੱਚ ਜਲੰਧਰ, ਮੋਹਾਲੀ, ਅੰਮ੍ਰਿਤਸਰ ਅਤੇ ਲੁਧਿਆਣੇ ਦੇ ਵਿੱਚ ਸੈਲੂਨਾਂ ਉੱਪਰ ਜਾ ਕੇ ਅਚਨਚੇਤ ਚੈਕਿੰਗ ਕੀਤੀ ਗਈ ਸੀ।
ਸੋ ਪਹਿਲੇ ਜਿਹੜੇ ਕਟਿੰਗਸ ਸੀ, ਛੋਟੇ ਛੋਟੇ ਹੁੰਦੇ ਸੀ ਤੇ ਹੁਣ ਮੈਂ ਦੇਖਿਆ ਵੀ ਵੱਧ ਗਏ ਨੇ ਔਰ ਫਿਰ ਇਹ ਧਿਆਨ 'ਚ ਆਇਆ ਵੀ ਇਹਨਾਂ ਦੀ ਇੱਕ ਵਾਰੀ ਸਰਪ੍ਰਾਈਜ਼ ਚੈਕਿੰਗ ਕੀਤੀ ਜਾਵੇ। ਅਸੀਂ ਮੇਜਰ ਸ਼ਹਿਰਾਂ 'ਚ ਅੰਮ੍ਰਿਤਸਰ, ਜਲੰਧਰ, ਮੋਹਾਲੀ, ਜਿਹੜੇ ਵੱਡੇ ਸੈਲੂਨਸ ਨੇ, ਜਿਨ੍ਹਾਂ 'ਚ ਅਸੀਂ ਅੱਜ ਕੱਲ੍ਹ ਬਿਊਟੀਸ਼ੀਅਨਸ ਦਾ ਜਾਂ ਕਟਿੰਗ ਦਾ ਜਾਂ ਸ਼ੇਪ ਵਗੈਰਾ ਦਾ ਕੰਮ ਕਰਨ ਜਾਂਦੇ ਹਾਂ, ਤਾਂ ਉੱਥੇ ਇੱਕ ਚੈਕਿੰਗ ਕੀਤੀ ਗਈ ਤੇ ਔਨ ਗਰਾਊਂਡ ਦੇਖਿਆ ਗਿਆ ਵੀ ਕੋਈ ਵੀ ਚੀਜ਼ਾਂ ਫਾਲੋ ਨਹੀਂ ਹੋ ਰਹੀਆਂ। ਉੱਥੇ ਮਤਲਬ 10-10, 5-5 ਚੇਅਰਸ ਲੱਗੀਆਂ ਨੇ, ਬਾਥਿੰਗ ਰੂਮ ਬਣ ਗਏ ਨੇ, ਵਾਸ਼ਿੰਗ ਏਰੀਆ ਬਣ ਗਿਆ ਤੇ ਉਹ ਸਿੰਕਸ ਵਗੈਰਾ ਦੇ ਅੰਦਰ ਡਾਈਜ਼ ਔਰ ਕਲਰਡ ਸਿਸਟਮਸ ਯੂਜ਼ ਹੋਣ ਲੱਗ ਪਏ। ਸਾਰੇ ਸਾਡੇ ਧਿਆਨ 'ਚ ਵੀ ਹੈ, ਪਰ ਇਹ ਲੱਗਾ ਵੀ ਕਿਆ ਉਹਨਾਂ ਨੇ ਉਹ ਕਾਨੂੰਨਾਂ ਨੂੰ ਪਾਲਣਾ ਕੀਤੀ ਹੈ। ਔਰ ਇਹਦੇ ਨਾਲ ਜਿਹੜਾ EPA act ਹੈ 1986 ਦਾ, ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ, ਉਹਦੇ ਅੰਦਰ ਜਿਹੜਾ ਕੂੜਾ ਪ੍ਰਬੰਧਨ ਹੈ ਉਹ ਬਹੁਤ ਜ਼ਰੂਰੀ ਹੈ।
ਸੈਲੂਨ ਮਾਲਕਾਂ ਤੋਂ ਹੁਣ ਇਸ ਮੁੱਦੇ ਉੱਤੇ ਜਵਾਬ ਮੰਗਿਆ ਗਿਆ ਤੇ ਇੱਕ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਇਸ ਮੁੱਦੇ ਉੱਤੇ ਅਮਲ ਨਾ ਕੀਤੇ ਜਾਣ ਦੀ ਸੂਰਤ ਵਿੱਚ ਸੈਲੂਨ ਦੇ ਪਾਣੀ ਅਤੇ ਬਿਜਲੀ ਦੇ ਕਨੈਕਸ਼ਨ ਕੱਟੇ ਜਾ ਸਕਦੇ ਨੇ। ਪੰਜਾਬ ਪ੍ਰਦੂਸ਼ਣ ਬੋਰਡ ਵੱਲੋਂ ਸੈਲੂਨ ਮਾਲਕਾਂ ਨੂੰ NOTICE ਭੇਜਿਆ ਗਿਆ ਹੈ। ਇਸ NOTICE ਰਾਹੀਂ ਉਹਨਾਂ ਨੇ ਸੈਲੂਨ ਦੁਆਰਾ ਫੈਲਾਏ ਜਾ ਰਹੇ ਪੋਲਿਊਸ਼ਨ ਬਾਰੇ ਜਵਾਬ ਮੰਗਿਆ ਅਤੇ ਜਵਾਬ ਨਾ ਦੇਣ ਦੀ ਸੂਰਤ ਵਿੱਚ ਸੈਲੂਨ ਦੇ ਪਾਣੀ ਅਤੇ ਬਿਜਲੀ ਦੇ ਕਨੈਕਸ਼ਨ ਕੱਟੇ ਜਾਣ ਦੀ ਵੀ ਚੇਤਾਵਨੀ ਦਿੱਤੀ ਗਈ ਹੈ। ਪੰਜਾਬ ਪ੍ਰਦੂਸ਼ਣ ਬੋਰਡ ਨੇ ਪੰਜਾਬ ਦੇ ਵੱਡੇ ਸ਼ਹਿਰਾਂ ਦੇ ਵਿੱਚ ਚੱਲ ਰਹੇ ਸੈਲੂਨ ਦੇ ਮਾਲਕਾਂ ਨੂੰ NOTICE ਭੇਜ ਕੇ ਉਹਨਾਂ ਦੇ ਵੱਲੋਂ ਫੈਲਾਏ ਜਾ ਰਹੇ ਪ੍ਰਦੂਸ਼ਣ ਬਾਰੇ ਜਾਣਕਾਰੀ ਮੰਗੀ ਹੈ। ਕਿਹਾ ਗਿਆ ਕਿ ਅਜੋਕੇ ਆਧੁਨਿਕ ਯੁੱਗ ਵਿੱਚ ਸੈਲੂਨ ਦੇ ਵਿੱਚ ਮੇਕਅਪ ਅਤੇ ਕਟਿੰਗ ਵਗੈਰਾ ਕਰਵਾਉਣ ਦੇ ਲਈ ਲੋਕਾਂ ਦੀ ਸੰਖਿਆ ਦਿਨੋ ਦਿਨ ਵੱਧ ਰਹੀ ਹੈ। ਨਤੀਜਾ ਕਲਰ ਦੇ ਵਿੱਚ ਇਸਤੇਮਾਲ ਕੀਤੀ ਜਾਣ ਵਾਲੀ ਡਾਈ ਅਤੇ ਹੋਰ ਕੈਮੀਕਲ ਜਲ ਪ੍ਰਦੂਸ਼ਣ ਫੈਲਾ ਰਹੇ ਨੇ। ਨਾਲ ਹੀ ਹਵਾ ਵਿੱਚ ਕੱਟੇ ਹੋਏ ਵਾਲ ਪ੍ਰਦੂਸ਼ਣ ਦਾ ਕਾਰਨ ਬਣ ਰਹੇ ਨੇ। ਬੋਰਡ ਨੇ ਕਿਹਾ ਕਿ ਅਜੋਕੇ ਸਮੇਂ ਦੇ ਵਿੱਚ ਇਹ ਗੱਲ ਬੇਸ਼ੱਕ ਸੁਣਨ ਦੇ ਲਈ ਅਜੀਬ ਲੱਗੇ, ਪਰ ਇਹ ਸੱਚ ਹੈ ਕਿ ਅਜਿਹਾ ਹੋ ਰਿਹਾ। ਬੋਰਡ ਦੀਆਂ ਟੀਮਾਂ ਵੱਲੋਂ ਕੀਤੀ ਗਈ ਅਚਨਚੇਤ ਚੈਕਿੰਗ ਦੌਰਾਨ ਇਹ ਸਭ ਸਾਹਮਣੇ ਆਇਆ ਕਿ ਇਸ ਮਾਮਲੇ ਵਿੱਚ ਜਲੰਧਰ, ਮੋਹਾਲੀ, ਅੰਮ੍ਰਿਤਸਰ ਅਤੇ ਲੁਧਿਆਣੇ ਦੇ ਵਿੱਚ ਸੈਲੂਨਾਂ ਉੱਪਰ ਜਾ ਕੇ ਅਚਨਚੇਤ ਚੈਕਿੰਗ ਕੀਤੀ ਗਈ ਸੀ।
ਸੋ ਪਹਿਲੇ ਜਿਹੜੇ ਕਟਿੰਗਸ ਸੀ, ਛੋਟੇ ਛੋਟੇ ਹੁੰਦੇ ਸੀ ਤੇ ਹੁਣ ਮੈਂ ਦੇਖਿਆ ਵੀ ਵੱਧ ਗਏ ਨੇ ਔਰ ਫਿਰ ਇਹ ਧਿਆਨ 'ਚ ਆਇਆ ਵੀ ਇਹਨਾਂ ਦੀ ਇੱਕ ਵਾਰੀ ਸਰਪ੍ਰਾਈਜ਼ ਚੈਕਿੰਗ ਕੀਤੀ ਜਾਵੇ। ਅਸੀਂ ਮੇਜਰ ਸ਼ਹਿਰਾਂ 'ਚ ਅੰਮ੍ਰਿਤਸਰ, ਜਲੰਧਰ, ਮੋਹਾਲੀ, ਜਿਹੜੇ ਵੱਡੇ ਸੈਲੂਨਸ ਨੇ, ਜਿਨ੍ਹਾਂ 'ਚ ਅਸੀਂ ਅੱਜ ਕੱਲ੍ਹ ਬਿਊਟੀਸ਼ੀਅਨਸ ਦਾ ਜਾਂ ਕਟਿੰਗ ਦਾ ਜਾਂ ਸ਼ੇਪ ਵਗੈਰਾ ਦਾ ਕੰਮ ਕਰਨ ਜਾਂਦੇ ਹਾਂ, ਤਾਂ ਉੱਥੇ ਇੱਕ ਚੈਕਿੰਗ ਕੀਤੀ ਗਈ ਤੇ ਔਨ ਗਰਾਊਂਡ ਦੇਖਿਆ ਗਿਆ ਵੀ ਕੋਈ ਵੀ ਚੀਜ਼ਾਂ ਫਾਲੋ ਨਹੀਂ ਹੋ ਰਹੀਆਂ। ਉੱਥੇ ਮਤਲਬ 10-10, 5-5 ਚੇਅਰਸ ਲੱਗੀਆਂ ਨੇ, ਬਾਥਿੰਗ ਰੂਮ ਬਣ ਗਏ ਨੇ, ਵਾਸ਼ਿੰਗ ਏਰੀਆ ਬਣ ਗਿਆ ਤੇ ਉਹ ਸਿੰਕਸ ਵਗੈਰਾ ਦੇ ਅੰਦਰ ਡਾਈਜ਼ ਔਰ ਕਲਰਡ ਸਿਸਟਮਸ ਯੂਜ਼ ਹੋਣ ਲੱਗ ਪਏ। ਸਾਰੇ ਸਾਡੇ ਧਿਆਨ 'ਚ ਵੀ ਹੈ, ਪਰ ਇਹ ਲੱਗਾ ਵੀ ਕਿਆ ਉਹਨਾਂ ਨੇ ਉਹ ਕਾਨੂੰਨਾਂ ਨੂੰ ਪਾਲਣਾ ਕੀਤੀ ਹੈ। ਔਰ ਇਹਦੇ ਨਾਲ ਜਿਹੜਾ EPA act ਹੈ 1986 ਦਾ, ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ, ਉਹਦੇ ਅੰਦਰ ਜਿਹੜਾ ਕੂੜਾ ਪ੍ਰਬੰਧਨ ਹੈ ਉਹ ਬਹੁਤ ਜ਼ਰੂਰੀ ਹੈ।
ਸੈਲੂਨ ਮਾਲਕਾਂ ਤੋਂ ਹੁਣ ਇਸ ਮੁੱਦੇ ਉੱਤੇ ਜਵਾਬ ਮੰਗਿਆ ਗਿਆ ਤੇ ਇੱਕ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਇਸ ਮੁੱਦੇ ਉੱਤੇ ਅਮਲ ਨਾ ਕੀਤੇ ਜਾਣ ਦੀ ਸੂਰਤ ਵਿੱਚ ਸੈਲੂਨ ਦੇ ਪਾਣੀ ਅਤੇ ਬਿਜਲੀ ਦੇ ਕਨੈਕਸ਼ਨ ਕੱਟੇ ਜਾ ਸਕਦੇ ਨੇ।